ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਆਪ ਸਾਰੇ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੋ ਸਾਡੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਖੜੇ ਹੋ ਤੇ ਵਾਹਿਗੁਰੂ ਪ੍ਰਮਾਤਮਾ ਕੇ ਹੀ ਅਰਦਾਸ ਹੈ ਜਨਾ ਪਿਆਰ ਤੁਸੀਂ ਅੱਜ ਸਾਨੂੰ ਬਖਸ਼ਿਆ ਇਹ ਅਸੀਂ ਆਪ ਨੂੰ ਸਿੱਖੀ ਜਿਹੜੀ ਆ ਸਾਡੀ ਕੇਸਾ ਸਵਾਸ ਨਾਲ ਲੱਭ ਜਾਵੇ ਤੇ ਜੀ ਗੁਰੂ ਮਹਾਰਾਜ ਦੀ ਅਸੀ ਕਿਰਪਾ ਕਰਨ ਕਿ ਅਸੀਂ ਇਸ ਸੰਸਾਰ ਤੋਂ ਆਪ ਜੀ ਦਾ ਪਿਆਰ ਲੈ ਕੇ ਸਤਿਗੁਰੂ ਮਹਾਰਾਜ ਸਿੱਕੇ ਪਾਛਾ ਜੀ ਦੇ ਚਰਨ ਵਿੱਚ ਜਦੋਂ ਜਾਈਏ ਤੇ ਉਦੋਂ ਸਤਿਗੁਰੂ ਵੀ ਸਾਨੂੰ ਗੱਲਾਂ ਲਾ ਲੈਣ ਤੇ ਸਾਡੇ ਤੋਂ ਜਿੰਨੀਆਂ ਵੀ ਅੱਗੇ ਪਿੱਛੇ ਕੋਈ ਭੁੱਲਾਂ ਹੋਈਆਂ ਉਹਨਾਂ ਦੀ ਅਸੀਂ ਮਾਫੀ ਮੰਗਦੇ ਆ ਤੇ ਸਾਡੇ ਤੋਂ ਏਡਾ ਕੋਈ ਪ੍ਰਬੰਧ ਨਹੀਂ ਹੋ ਸਕਿਆ ਤੇ ਆਪ ਸਭ ਤੋਂ ਬੇਨਤੀ ਹੈ ਕਿ ਆਪ ਜੀ ਪ੍ਰਸਾਦਾ ਸ਼ਾਚੇ ਜਾਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਆਪ ਸਾਰੇ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਸਾਡੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਖੜੇ ਹੋ ਤੇ ਵਾਹਿਗੁਰੂ ਪਰਮਾਤਮਾ ਕੇ ਹੀ ਅਰਦਾਸ ਹੈ ਜ ਜਨਾ ਪਿਆਰ ਤੁਸੀਂ ਅੱਜ ਸਾਨੂੰ ਬਖਸ਼ਿਆ ਇਹ ਅਸੀਂ ਆਪ ਦੇ ਸਿੱਖੀ ਜਿਹੜੀ ਆ ਸਾਡੀ ਕੇਸਾ ਸਵਾਸ ਨਾਲ ਲੱਭ ਜਾਵੇ ਕਿ ਜੀ ਗੁਰੂ ਮਹਾਰਾਜ ਦੀ ਅਸੀ ਕਿਰਪਾ ਕਰਨ ਕਿ ਅਸੀਂ ਇਸ ਸੰਸਾਰ ਤੋਂ ਆਪ ਜੀ ਦਾ ਪਿਆਰ ਲੈ ਕੇ ਸਤਿਗੁਰੂ ਮਹਾਰਾਜ ਸਿੱਕੇ ਪਾਛਾ ਜੀ ਦੇ ਚਰਨ ਵਿੱਚ ਜਦੋਂ ਜਾਈਏ ਤੇ ਉਦੋਂ ਸਤਿਗੁਰੂ ਵੀ ਸਾਨੂੰ ਗੱਲਾਂ ਲਾ ਲੈਣ ਤੇ ਸਾਡੇ ਤੋਂ ਜਿੰਨੀਆਂ ਵੀ ਅੱਗੇ ਪਿੱਛੇ ਕੋਈ ਭੁੱਲਾਂ ਹੋਈਆਂ ਉਹਨਾਂ ਦੀ ਅਸੀਂ ਮਾਫੀ ਮੰਗਦੇ ਆ ਤੇ ਸਾਡੇ ਤੋਂ ਐਡਾ ਕੋਈ ਪ੍ਰਬੰਧ ਨਹੀਂ ਹੋ ਸਕਿਆ ਤੇ ਆਪ ਸਭ ਤੋਂ ਬੇਨਤੀ ਹੈ ਕਿ ਆਪ ਜੀ ਪ੍ਰਸਾਦਾ ਸ਼ਾਚੇ ਜਾਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਆਪ ਸਾਰੇ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੋ ਸਾਡੇ ਨਾਲ ਇਸ ਲੋਕ ਦੀ ਘੜੀ ਦੇ ਵਿੱਚ ਖੜੇ ਹੋ ਤੇ ਵਾਹਿਗੁਰੂ ਪ੍ਰਮਾਤਮਾ ਕੇ ਹੀ ਅਰਦਾਸ ਹੈ ਜ ਜਨਾ ਪਿਆਰ ਤੁਸੀਂ ਅੱਜ ਸਾਨੂੰ ਬਖਸ਼ਿਆ ਇਹ ਅਸੀਂ ਆਪ ਨੂੰ ਸਿੱਖੀ ਜਿਹੜੀ ਆ ਸਾਡੀ ਕੇਸਾ ਸਵਾਸ ਨਾਲ ਲੱਭ ਜਾਵੇ ਤੇ ਜੀ ਗੁਰੂ ਮਹਾਰਾਜ ਦੀ ਅਸੀਰਪਾ ਕਰਨ ਕਿ ਅਸੀਂ ਇਸ ਸੰਸਾਰ ਤੋਂ ਆਪ ਜੀ ਦਾ ਪਿਆਰ ਲੈ ਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਜਦੋਂ ਜਾਈਏ ਤੇ ਉਦੋਂ ਸਤਿਗੁਰੂ ਵੀ ਸਾਨੂੰ ਗੱਲਾਂ ਲਾ ਲੈਣ ਤੇ ਸਾਡੇ ਤੋਂ ਜਿੰਨੀਆਂ ਵੀ ਅੱਗੇ ਪਿੱਛੇ ਕੋਈ ਭੁੱਲਾਂ ਹੋਈਆਂ ਉਹਨਾਂ ਦੀ ਅਸੀਂ ਮਾਫੀ ਮੰਗਦੇ ਹਾਂ ਤੇ ਸਾਡੇ ਤੋਂ ਏਡਾ ਕੋਈ ਪ੍ਰਬੰਧ ਨਹੀਂ ਹੋ ਸਕਿਆ ਤੇ ਆਪ ਸਭ ਤੋਂ ਬੇਨਤੀ ਹੈ ਕਿ ਆਪ ਜੀ ਪ੍ਰਸਾਦਾ ਛੱਕੇ ਜਾਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਦੀ ਬਖਸ਼ੇ ਅਸੀਂ ਆਪ ਸਾਰੇ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੋ ਸਾਡੇ ਨਾਲ ਇਸ ਮੁੱਖ ਨੂੰ ਘੜੀ ਦੇ ਵਿੱਚ ਖੜੇ ਹੋ ਤੇ ਵਾਹਿਗੁਰੂ ਪ੍ਰਮਾਤਮਾ ਕੇ ਹੀ ਅਰਦਾਸ ਹੈ ਜੁਨਾ ਪਿਆਰ ਤੁਸੀਂ ਅੱਜ ਸਾਨੂੰ ਬਖਸ਼ਿਆ ਇਹ ਅਸੀਂ ਆਪ ਦੇ ਸਿੱਖੀ ਜਿਹੜੀ ਆ ਸਾਡੀ ਕੇਸਾ ਸਵਾਸ ਨਾਲ ਨੱਭ ਜਾਵੇ ਤੇ ਜੀ ਗੁਰੂ ਮਹਾਰਾਜ ਦੀ ਅਸੀਰਪਾ ਕਰਨ ਕਿ ਅਸੀਂ ਇਸ ਸੰਸਾਰ ਤੋਂ ਆਪ ਜੀ ਦਾ ਪਿਆਰ ਲੈ ਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਜਦੋਂ ਜਾਈਏ ਤੇ ਉਦੋਂ ਸਤਿਗੁਰੂ ਵੀ ਸਾਨੂੰ ਗੱਲਾਂ ਲਾ ਲੈਣ ਤੇ ਸਾਡੇ ਤੋਂ ਜਿੰਨੀਆਂ ਵੀ ਅੱਗੇ ਪਿੱਛੇ ਕੋਈ ਭੁੱਲਾਂ ਹੋਈਆਂ ਉਹਨਾਂ ਦੀ ਅਸੀਂ ਮਾਫੀ ਮੰਗਦੇ ਆ ਤੇ ਸਾਡੇ ਤੋਂ ਐਡਾ ਕੋਈ ਪ੍ਰਬੰਧ ਨਹੀਂ ਹੋ ਸਕਿਆ ਤੇ ਆਪ ਸਭ ਤੋਂ ਬੇਨਤੀ ਹੈ ਕਿ ਆਪ ਜੀ ਪ੍ਰਸ਼ਾਦਾ ਛੱਕੇ ਜਾਣਾ